ਮੇਰੀ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਆ। ਤੇ ਹੋਰ ਪਰੀ ਦੇ ਸਕੂਲ ਦੇ ਵਿੱਚ ਸੀਗਾ ਅੱਜ ਫੰਕਸ਼ਨ, 15 ਅਗਸਤ ਦਾ ਮਨਾਇਆ। ਤੇ ਚਲੋ ਜੀ, ਮੀਂਹ ਪਿਆ ਸੀਗਾ ਤੇ ਕਹਿੰਦੇ ਪੂੜੇ ਬਣਾਓ, ਪੂੜੇ ਬਣਾਏ। ਤੇ ਨਾਲੇ ਮੀਸ਼ੋ ਤੋਂ ਮੰਗਾਇਆ ਕੁਛ ਅਸੀਂ। ਤੇ ਤੁਸੀਂ ਸਾਡੀ ਵੀਡੀਓ ਦੇਖਿਓ, ਫਿਰ ਤੁਹਾਨੂੰ ਪਤਾ ਲੱਗ ਜਾਏਗਾ। ਤੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਆ ਤੇ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜਦੋਂ ਇੱਕ ਵੀ ਸਬਸਕ੍ਰਾਈਬ ਹੁੰਦਾ ਨਾ ਤੇ ਜਾਂ ਲਾਈਕ ਹੁੰਦਾ ਤੇ ਬੜੀ ਖੁਸ਼ੀ ਜਿਹੀ ਹੁੰਦੀ ਆ। ਤੇ ਜਦੋਂ ਘਟ ਜਾਂਦਾ ਵਾ, ਕਈ ਕੱਟ ਵੀ ਦਿੰਦੇ ਆ, ਕਹਿ ਦਿੰਦੇ ਇਹਦੀਆਂ ਕਿਹੜੀਆਂ ਵੀਡੀਓ ਚਾਹੀਦੀਆਂ ਹੁੰਦੀਆਂ, ਚਲੋ ਜੀ ਕੱਟ ਦੋ। ਤੇ ਚਲੋ ਮੈਨੂੰ ਜਾਚ ਜੂਚ ਤੇ ਹੈ ਨਹੀਂ ਆ, ਚਲੋ ਫਿਰ ਵੀ ਮਾੜੀ ਮੋਟੀ ਕੋਸ਼ਿਸ਼ ਕਰੀਦੀ ਆ ਵੀ ਚਲੋ ਬਣਾਈਏ ਵੀਡੀਓ। ਤੇ ਜਿੰਨੀ ਕੁ ਸਾਨੂੰ ਜਾਚ ਉਨੀ ਕੁ ਬਣਾ ਲਈਦੀ ਆ। ਤੇ ਫਿਰ ਵੀ ਚਲੋ ਜ਼ਰੂਰ ਕਰਿਓ ਜੇ, ਮਨ ਨੂੰ ਖੁਸ਼ੀ ਹੁੰਦੀ ਆ। ਤੇ ਵੀਡੀਓ ਦੇਖਿਓ ਜੀ, ਠੀਕ ਹੈ ਜੀ। ਔਰ ਪਰੀ ਆ ਗਈ ਸਕੂਲੋਂ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ। ਮਿਲਣ ਲੱਗ ਪਈ। ਹਾਂ, ਦਿਖਾ ਝੰਡਾ। ਆਏ ਪਰੀ ਨੂੰ ਝੰਡਾ ਮਿਲਿਆ, ਸਕੂਲੋਂ ਮਿਲਿਆ ਵਾ? ਅੱਛਾ, ਇੱਧਰ ਹੋ ਫਿਰ। ਤੇ ਆ ਮੂੰਹ ਤੇ ਕੀ ਲਾਇਆ? ਮੂੰਹ ਦਿਖਾ, ਉਹ ਦਿਖਾ, ਦਿਖਾ, ਮੂੰਹ ਦਿਖਾ। ਹਾਂ, ਮੂੰਹ ਤੇ ਵੀ ਤਿਰੰਗਾ ਲਾ ਕੇ ਆਈ ਪਰੀ ਸਕੂਲੋਂ। ਤੇ ਕੀ ਕੀ ਹੋਇਆ ਸਕੂਲ?
ਡਾਂਸ।
ਡਾਂਸ? ਡਾਂਸ ਕੀਤਾ? ਕਿਹੜਾ ਗੀਤ ਗਾਇਆ?
ਕਾਨ੍ਹਾ ਵਾਲਾ।
ਕਾਨ੍ਹਾ ਵਾਲਾ? ਅੱਛਾ, ਨਾਲੇ ਜਨਮ ਅਸ਼ਟਮੀ ਵੀ ਸੀ ਨਾ, ਉਹ ਵੀ ਮਨਾਈ। ਤੇ ਨਾਲੇ
ਕਹਿੰਦੀ ਸਾਰੀ ਕਲਾਸ ਤੋਂ ਡੀਸੈਂਟ ਕੁੜੀ ਹੈ।
ਆਹਾਂ, ਸਾਰੀ ਕਲਾਸ ਨਾਲੋਂ ਅੱਗੇ ਆ।
ਸਾਰੀ ਕਲਾਸ ਤੋਂ ਨੰਬਰ 1 ਡੀਸੈਂਟ ਕੁੜੀ ਹੈ।
ਤਾਂ ਹੀ ਤੇ ਨਜ਼ਰ ਲੱਗਦੀ ਹੈ ਕੁੜੀ ਨੂੰ। ਪਿਛਲੀ 26 ਜਨਵਰੀ ਦੀ ਇਹਨੂੰ ਨਜ਼ਰ ਲੱਗੀ ਤੇ ਸੁੱਕ ਕੇ ਤੀਲਾ ਹੋ ਗਈ ਆ, ਹਨਾ? ਤੇ ਅੱਜ 15 ਅਗਸਤ, ਹਨਾ? ਤੇ ਆਂਦੀ ਸੀ ਮੈਨੂੰ ਕਾਲਾ ਟਿੱਕਾ ਲਾ ਲਓ, ਮੈਨੂੰ ਉਦੋਂ ਦੀ ਨਜ਼ਰ ਲੱਗੀ ਆ। ਕਾਲਾ ਟਿੱਕਾ ਮੈਡਮ ਨੇ ਲਾਤਾ ਗੱਲ੍ਹ ਤੇ, ਠੀਕ ਹੈ ਨਾ? ਹਾਂ, ਤੇ ਚਲੋ ਜੀ ਪਰੀ, ਚੱਲ ਆਪਾਂ ਚਾਹ ਪੀਏ ਫਿਰ ਹੁਣ, ਕੋਠੇ ਚੱਲ। ਪਰੀ ਤਿਰੰਗਾ ਬਣੀ ਸੀ। ਚੱਲ ਮੈਂ ਵੀ ਆਉਣੀ, ਠੀਕ ਹੈ। ਹੁਣ ਅਸੀਂ ਲੱਗੇ ਆਂ ਚਾਹ ਪੀਣ ਤੇ ਆ ਜਾਓ ਜਿੰਨੇ ਜਿੰਨੇ ਚਾਹ ਪੀਣੀ ਆ। ਪਰੀ ਨੇ ਆ ਕੇ ਕੱਪੜੇ ਚੇਂਜ ਕਰ ਲਏ ਆ। ਤੇ ਫਿਰ ਹੁਣ ਮੈਨੂੰ ਦੱਸ ਕਿ ਮੈਡਮ ਕੀ ਕਹਿੰਦੀ ਸੀ ਤੈਨੂੰ?
ਮੈਮ ਕਹਿੰਦੇ ਸਾਰੀ ਤੇ ਨੰਬਰ 1 ਵਾ।
ਨੰਬਰ 1 ਆ।
ਆ ਮਾਰ।
ਤਾਈਓ ਤੇ ਨਜ਼ਰ ਲੱਗ ਜਾਂਦੀ ਆ, ਹਨਾ? ਚਲੋ ਕੋਈ ਨਹੀਂ। ਪਰੀ ਨੇ ਪਾਇਆ ਨਿਊ ਨਿਊ ਸੂਟ। ਪਰੀ ਬੜੀ ਵਧੀਆ ਹਨਾ, ਨਾਲ ਮੈਚ ਹੋ ਗਈ ਆ। ਸਕਰਟ ਮੈਂ ਬਣਾਈ ਸੀ ਪਰੀ ਦੀ ਤੇ ਟੀ-ਸ਼ਰਟ ਇਹਨੂੰ ਬਾਜ਼ਾਰੋਂ ਲਿਆਤੀ ਆ।
ਅੱਗੇ ਵਾਧੂ ਆ।
ਤੇ ਆਜੋ ਪੀਏ ਚਾਹ। ਸਾਡਾ ਗੰਦਾ ਕਾਕਾ। ਰੀਤ, ਹੈਲੋ ਕਰ ਦੋ। ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕਰ ਦੋ। ਮਾਮਾ ਕਿੱਥੇ? ਮਾਮਾ, ਚੰਦਾ ਮਾਮਾ, ਮਾਮਾ ਕਿੱਥੇ ਆ? ਮਾਮਾ ਓ ਵੇ, ਬਾ ਬਾ ਮਾਮਾ, ਬਾ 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 ਬਾ। ਕਿੱਥੇ ਮਾਮਾ? ਪਾਰਸਲ ਆਇਆ। ਦੇਖੋ, ਦੇਖੋ ਵਿੱਚੋਂ ਪਾਰਸਲ ਚੋਂ ਕੀ ਆਇਆ।
ਮੰਮਾ ਦਾ ਆਰਡਰ ਆਇਆ।
ਖੋਲੋ ਜੀ, ਪਾਰਸਲ ਚੋਂ ਕੀ ਨਿਕਲਦਾ। ਪਰੀ, ਨਾ ਦੇ ਰਬੜ ਪਾ। ਆਓ ਜੀ, ਇਹ ਆਇਆ ਕੀਰਤ ਦਾ ਸੂਟ। ਖੁੱਲ੍ਹਾ ਆ ਨਾ? ਸਿੱਧਾ ਕਰ, ਆਪਣੇ ਨਾਲ ਲਾ। ਤਾਨੀਆ ਨੂੰ ਤੇ ਪੂਰਾ ਆ ਗਿਆ ਸੀ ਨਾ। ਹਾਂ। ਸੋਹਣਾ ਵਾ, ਪਰ ਜ਼ਿਆਦਾ ਮੈਰੂਨ ਨਹੀਂਗਾ ਹਨਾ, ਕਾਲੇਪਨ ਚ ਨਹੀਂਗਾ, ਥੋੜ੍ਹਾ ਜਿਹਾ ਠੀਕ ਹੈਗਾ ਕਲਰ ਨਾ। ਹਾਂ, ਚਲੋ, ਇਹ ਅਸੀਂ ਐਮਾਜ਼ੋਨ ਤੋਂ ਮੰਗਾਇਆ?
ਨਹੀਂ, ਮੀਸ਼ੋ।
ਮੀਸ਼ੋ ਤੋਂ। ਮੀਸ਼ੋ ਤੋਂ ਸੂਟ ਮੰਗਾਇਆ। ਇਹ ਸਾਡੀ ਤਾਨੀਆ ਪਾ ਕੇ ਆਈ ਸੀਗੀ ਉੱਦਣ ਤੇ ਉਹਦੇ ਵੱਲ ਵੇਖ ਕੇ ਬੜਾ ਵਧੀਆ ਲੱਗਾ ਸੀਗਾ ਤੇ ਅਸੀਂ ਵੀ ਮੰਗਾ ਲਿਆ ਇੱਕ। ਮੈਂ ਵੀ ਵੇਖੂੰਗੀ ਨਾ ਹੋਊ ਤੇ ਫਿਰ ਜੇ ਲੰਬਾਈ ਲੰਬੂਈ ਲੈਂਥ ਠੀਕ ਹੋਊਗੀ ਤੇ ਫਿਰ ਮੈਂ ਵੀ ਮੰਗਾ ਲੂੰਗੀ, ਠੀਕ ਹੈ? ਠੀਕ ਹੈ, ਓਕੇ। ਕੁੰਡੀਆਂ ਵੇਖੋ ਪਰੀ ਨੇ ਕੀਤੀਆਂ।
ਬੱਕਰੀ।
ਆ ਮੇਰੇ
ਪਰੀ ਕਾਹਦੇ ਭੰਗੜੇ ਪਾਉਣ ਡਈ ਆ?
ਮੇਰੀ ਮੰਮੀ ਦਾ ਆਇਆ ਵਾ ਮੀਸ਼ੋ ਤੋਂ ਸੂਟ। ਮੇਰੀ ਮੰਮੀ ਸਾਰਾ ਕੁਛ ਮੰਗਾਈ ਹੈ ਨਾ ਮੀਸ਼ੋ ਤੋਂ।
ਪਾ ਕੇ ਆ ਗਈ।
ਸਾਡੀ ਆ ਗਈ ਮਾਡਲ।
ਠੀਕ ਆ, ਲੈਂਥ ਵੀ ਵਾਧੂ ਆ।
ਨਹੀਂ, ਕਈਆਂ ਦੇ ਛੋਟੇ ਹੁੰਦੇ ਆ ਨਾ, ਪਰ ਇਹ ਠੀਕ ਆ, ਲੌਂਗ ਆ।
ਠੀਕ ਹੈ, ਵਧੀਆ ਵਾ। ਚੱਲ ਮਾੜਾ ਜਿਹਾ ਇਹਨੂੰ ਟਾਈਟ ਕਰ ਲਈਂ। ਇਹ ਬਸ ਕਮਰ ਤੋਂ ਟਾਈਟ ਕਰ ਲਈਂ ਤੇ ਬਾਕੀ ਠੀਕ ਹੈ, ਵਧੀਆ ਵਾ, ਹੈਨਾ?
ਸੋਹਣਾ ਕਿੰਨਾ ਲੱਗਦਾ ਪਲਾਜੋ।
ਚਲੋ ਜੀ।